ਸਵਾਗਤ ਤੁਹਾਡਾ ਸਭ ਦਾ ਅੱਜ ਦੀਆਂ ਨਵੀਆਂ ਖਬਰਾਂ ਦੇ ਵਿੱਚ। ਆਓ Punjab ਦੀ ਇਸ ਵੇਲੇ ਦੀ ਸਭ ਤੋਂ ਵੱਡੀ ਧਮਾਕੇਦਾਰ ਖਬਰ ਬਾਰੇ ਗੱਲ ਕਰਦੇ ਹਾਂ। ਅੱਜ ਇੱਕ ਐਸੀ ਖਬਰ ਲੈ ਕੇ ਆਏ ਹਾਂ ਜਿਸ ਦੇ ਨਾਲ ਪੰਜਾਬੀਆਂ ਦੇ ਪੈਰਾਂ ਹੇਠਾਂ ਤੋਂ ਜ਼ਮੀਨ ਖਿਸਕ ਜਾਵੇਗੀ। ਨਵੇਂ ਸਾਲ ਦੀ ਜਨਵਰੀ ਮਹੀਨੇ ਤੋਂ ਹੀ ਬਿਜਲੀ ਦੇ ਬਿੱਲ ਮੁੜ ਤੋਂ ਆਉਣ ਲੱਗਣਗੇ। ਭਗਵੰਤ ਮਾਨ ਨੇ ਇਹ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ। ਦੋਸਤੋ, ਦੱਸ ਦਈਏ ਕਿ ਜਿਹੜੀ ਹੁਣ ਤੱਕ ਬਿਜਲੀ ਦੇ ਬਿੱਲਾਂ ਦੇ ਵਿੱਚ ਸਬਸਿਡੀ ਦਿੱਤੀ ਜਾ ਰਹੀ ਸੀ, ਮਤਲਬ ਕਿ ਬਿਜਲੀ ਫ੍ਰੀ ਮਿਲ ਰਹੀ ਸੀ, ਉਸ ਨੂੰ ਹੁਣ Punjab ਸਰਕਾਰ ਦੇ ਵੱਲੋਂ ਬੰਦ ਕੀਤਾ ਜਾ ਰਿਹਾ ਹੈ, ਕਿਉਂਕਿ ਬਹੁਤ ਸਾਰੇ ਲੋਕ ਇਸ ਫੈਸਲੇ ਦੀ ਆਲੋਚਨਾ ਕਰ ਰਹੇ ਸਨ ਕਿ ਬਿਜਲੀ ਦੇ ਬਿੱਲ ਮਾਫ ਕਰਨ ਦੇ ਨਾਲ Punjab ਦੇ ਉੱਪਰ ਵਿੱਤੀ ਬੋਝ ਪੈ ਰਿਹਾ ਹੈ, ਕਰਜ਼ਾ ਚੜ੍ਹ ਰਿਹਾ ਹੈ। ਹੁਣ ਕਿਹਾ ਜਾ ਰਿਹਾ ਕਿ ਇਸ ਨਾਲ Punjab ਦੇ ਹਾਲਾਤ ਅੱਗੇ ਚੱਲ ਕੇ ਹੋਰ ਵੀ ਮੁਸ਼ਕਲ ਹੋ ਜਾਣਗੇ, ਠੀਕ ਨਹੀਂ ਰੱਖੇ ਜਾਣਗੇ। ਇਸੇ ਕਰਕੇ ਹੁਣ ਬਿਜਲੀ ਦੇ ਬਿੱਲ ਦੁਬਾਰਾ ਤੋਂ ਲਗਾਏ ਜਾ ਰਹੇ ਨੇ। ਕੁਝ ਲੋਕ ਬਿਜਲੀ ਬਿੱਲ ਮਾਫ ਕਰਨ ਦੇ ਫੈਸਲੇ ਦੇ ਨਾਲ ਖੁਸ਼ ਵੀ ਸਨ, ਪਰ ਹੁਣ ਸਰਕਾਰ ਨੇ ਸੋਚ ਸਮਝ ਕੇ ਇੱਕ ਵੱਡਾ ਫੈਸਲਾ ਲਿਆ ਹੈ ਕਿ ਬਿਜਲੀ ਦੇ ਬਿੱਲਾਂ ਨੂੰ ਮੁੜ ਲਿਆਂਦਾ ਜਾਵੇ ਤੇ ਬਿਜਲੀ ਦੇ ਬਿੱਲ ਮੁੜ ਤੋਂ ਲੋਕਾਂ ਤੇ ਲਾਗੂ ਕਰ ਦਿੱਤੇ ਜਾਣ। ਦੱਸ ਦਈਏ ਕਿ ਹੁਣ ਤੱਕ Punjab ਸਰਕਾਰ ਦੇ ਵੱਲੋਂ ਹਰ ਇੱਕ ਵਰਗ ਨੂੰ, ਚਾਹੇ ਉਹ ਗਰੀਬ ਹੋਵੇ ਜਾਂ ਅਮੀਰ, ਛੇ ਸੌ ਯੂਨਿਟ ਤੱਕ ਬਿਜਲੀ ਦਾ ਬਿੱਲ ਮਾਫ ਕੀਤਾ ਗਿਆ ਸੀ। ਪਰ ਜੇ ਛੇ ਸੌ ਯੂਨਿਟ ਤੋਂ ਇੱਕ ਵੀ ਯੂਨਿਟ ਜ਼ਿਆਦਾ ਵਰਤਿਆ ਜਾਂਦਾ ਤਾਂ ਪੂਰਾ ਬਿੱਲ ਛੇ ਸੌ ਇੱਕ ਯੂਨਿਟ ਤੋਂ ਹੀ ਲਾਗੂ ਹੁੰਦਾ ਸੀ। ਹੁਣ Punjab ਸਰਕਾਰ ਨੇ ਇਸ ਨੂੰ ਬਦਲ ਕੇ ਬਿੱਲ ਬਿਲਕੁਲ ਸ਼ੁਰੂ ਤੋਂ ਯਾਨੀ ਜ਼ੀਰੋ ਯੂਨਿਟ ਤੋਂ ਹੀ ਲਾਗੂ ਕਰਨ ਦਾ ਫੈਸਲਾ ਕਰ ਦਿੱਤਾ ਹੈ। ਜੋ ਬਿਜਲੀ ਫ੍ਰੀ ਮਿਲ ਰਹੀ ਸੀ ਉਹ ਹੁਣ ਨਹੀਂ ਮਿਲੇਗੀ। ਇਸ ਦਾ ਮਤਲਬ ਹੈ ਕਿ ਹੁਣ ਛੇ ਸੌ ਯੂਨਿਟ ਦੀ ਕੋਈ ਸਬਸਿਡੀ ਨਹੀਂ ਮਿਲੇਗੀ ਤੇ ਪਹਿਲੇ ਯੂਨਿਟ ਤੋਂ ਹੀ ਲਗਭਗ ਪੰਜ ਰੁਪਏ ਪ੍ਰਤੀ ਯੂਨਿਟ ਦੇ ਰੇਟ ਦੇ ਨਾਲ ਬਿੱਲ ਆਉਣਾ ਸ਼ੁਰੂ ਹੋ ਜਾਵੇਗਾ। ਇਸ ਦੇ ਨਾਲ ਨਾਲ Punjab ਸਰਕਾਰ ਦੇ ਵੱਲੋਂ ਮੀਟਰ ਦੇ ਖਰਚੇ ਅਤੇ ਹੋਰ ਵੀ ਚਾਰਜ ਹੁਣ ਲਾਏ ਜਾਣਗੇ। ਇਹ ਫੈਸਲਾ ਕਈ ਲੋਕਾਂ ਦੇ ਸੁਝਾਵਾਂ ਦੇ ਕਾਰਨ ਲਿਆ ਗਿਆ ਹੈ, ਜਿਨ੍ਹਾਂ ਨੇ ਕਿਹਾ ਸੀ ਕਿ ਬਿਜਲੀ ਦੇ ਬਿੱਲ ਮਾਫ ਨਹੀਂ ਕਰਨੇ ਚਾਹੀਦੇ। ਇਸ ਦੇ ਨਾਲ ਇੱਕ ਵਰਗ ਹੋਰ ਵੀ ਸੀ ਜੋ ਇਸ ਫੈਸਲੇ ਤੋਂ ਬਹੁਤ ਖੁਸ਼ ਸੀ, ਕਿਉਂਕਿ ਇਸ ਨਾਲ ਗਰੀਬ ਜਾਂ ਕੁਝ ਹੋਰ ਲੋਕਾਂ ਨੂੰ ਛੇ ਸੌ ਯੂਨਿਟ ਤੱਕ ਮੁਫਤ ਬਿਜਲੀ ਦਾ ਫਾਇਦਾ ਮਿਲ ਰਿਹਾ ਸੀ। ਕਈ ਲੋਕਾਂ ਨੂੰ ਬਿੱਲ ਨਾ ਆਉਣ ਕਰਕੇ ਘਰਾਂ ਦੇ ਬਥੇਰੇ ਖਰਚ ਬਚ ਜਾਂਦੇ ਸੀ, ਜਿਸ ਨਾਲ ਗਰੀਬ ਵਰਗ ਦੇ ਲੋਕਾਂ ਦਾ ਘਰੇਲੂ ਖਰਚਾ ਕਾਫੀ ਹੱਦ ਤੱਕ ਘਟ ਰਿਹਾ ਸੀ। ਖਾਸ ਕਰਕੇ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਜਿੱਥੇ ਘਰ ਚਲਾਉਣਾ ਮੁਸ਼ਕਲ ਹੋ ਜਾਂਦਾ ਹੈ। ਹੁਣ Punjab ਸਰਕਾਰ ਦੇ ਇਸ ਨਵੇਂ ਫੈਸਲੇ ਦੇ ਨਾਲ ਇੱਕ ਵੱਡੀ ਤਰਥੱਲੀ ਮਚ ਗਈ ਹੈ ਤੇ ਗਰੀਬ ਵਰਗ ਦੇ ਲੋਕਾਂ ਦੇ ਵਿੱਚ ਨਾਰਾਜ਼ਗੀ ਪੈਦਾ ਹੋ ਗਈ ਹੈ। Punjab ਸਰਕਾਰ ਦੇ ਇੱਕ ਵੱਡੀ ਚੁਣੌਤੀ ਵੀ ਆਣ ਖੜੀ ਹੋਈ ਹੈ, ਕਿਉਂਕਿ ਕੁਝ ਲੋਕ ਬਿਜਲੀ ਦਾ ਬਿੱਲ ਮਾਫ ਕਰਵਾਉਣ ਦੇ ਹੱਕ ਵਿੱਚ ਸਨ ਤੇ ਕੁਝ ਲੋਕ ਕਹਿੰਦੇ ਸਨ ਕਿ ਬਿਜਲੀ ਦਾ ਬਿੱਲ ਮਾਫ ਨਹੀਂ ਹੋਣਾ ਚਾਹੀਦਾ। ਹੁਣ Punjab ਸਰਕਾਰ ਨੇ ਇੱਕ ਵਿਚਕਾਰਲਾ ਫੈਸਲਾ ਲਿਆ ਹੈ। ਇਸ ਫੈਸਲੇ ਦੇ ਤਹਿਤ ਸਰਕਾਰ ਨੇ ਇੱਕ ਫਾਰਮ ਜਾਰੀ ਕੀਤਾ ਹੈ ਜੋ ਆਨਲਾਈਨ ਜਾਂ ਬਿਜਲੀ ਦਫ਼ਤਰਾਂ ਦੇ ਵਿੱਚ ਭਰਿਆ ਜਾਵੇਗਾ। ਜਿਸ ਕਿਸੇ ਨੂੰ ਵੀ ਇਹ ਸਬਸਿਡੀ ਚਾਹੀਦੀ ਹੈ ਜਾਂ ਨਹੀਂ ਚਾਹੀਦੀ, ਉਹ ਉਸ ਫਾਰਮ ਰਾਹੀਂ ਆਪਣੀ ਬਿਜਲੀ ਦੀ ਸਬਸਿਡੀ ਨੂੰ ਛੱਡ ਸਕਦਾ ਹੈ। ਇਸ ਤਰ੍ਹਾਂ ਉਹਨਾਂ ਨੂੰ ਛੇ ਸੌ ਯੂਨਿਟ ਦੀ ਛੂਟ ਨਹੀਂ ਮਿਲੇਗੀ ਤੇ ਜ਼ੀਰੋ ਯੂਨਿਟ ਤੋਂ ਹੀ ਪੂਰਾ ਬਿੱਲ ਅਦਾ ਕਰ ਸਕਣਗੇ। ਇਸ ਤੋਂ ਇਲਾਵਾ ਸਰਕਾਰ ਨੇ ਇਹ ਵੀ ਕਿਹਾ ਕਿ ਜੇ ਕੋਈ ਇਸ ਸਬਸਿਡੀ ਦੇ ਨਾਲ ਨਾਰਾਜ਼ ਹੈ ਅਤੇ ਪਿਛਲੀ ਮਿਲੀ ਹੋਈ ਸਬਸਿਡੀ ਦਾ ਵੀ ਪੈਸਾ ਦੇਣਾ ਚਾਹੁੰਦਾ ਹੈ ਤਾਂ ਉਹ ਪਿਛਲੇ ਬਿੱਲਾਂ ਦਾ ਵੀ ਭੁਗਤਾਨ ਕਰਕੇ ਸਰਕਾਰ ਨੂੰ ਪੈਸੇ ਵਾਪਸ ਕਰ ਸਕਦਾ ਹੈ। ਸਰਕਾਰ ਕਿਸੇ ਵੀ ਤਰ੍ਹਾਂ ਨਾਰਾਜ਼ ਨਹੀਂ ਹੋਵੇਗੀ। ਜੇਕਰ ਕਿਸੇ ਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ ਹੈ ਜਾਂ ਇਹ ਫੈਸਲਾ ਨਹੀਂ ਪਸੰਦ ਹੈ ਤਾਂ ਉਹ ਬਿਜਲੀ ਘਰਾਂ ਦੇ ਵਿੱਚੋਂ ਜਾ ਕੇ ਫਾਰਮ ਭਰ ਸਕਦੇ ਨੇ ਜਾਂ ਫਿਰ ਆਨਲਾਈਨ ਫਾਰਮ ਭਰ ਕੇ ਦੇ ਸਕਦੇ ਨੇ, ਜਿਸ ਦੇ ਨਾਲ ਉਹਨਾਂ ਦਾ ਬਿੱਲ ਲਾਗੂ ਹੋ ਜਾਵੇਗਾ। ਅਤੇ ਜੋ ਲੋਕ ਚਾਹੁੰਦੇ ਹਨ ਕਿ ਸਾਨੂੰ ਬਿਜਲੀ ਫ੍ਰੀ ਮਿਲਦੀ ਰਹਿਣੀ ਚਾਹੀਦੀ ਹੈ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਫਾਰਮ ਭਰਨ ਦੀ ਲੋੜ ਨਹੀਂ ਹੈ। ਸਰਕਾਰ ਦੇ ਇਸ ਫੈਸਲੇ ਦੇ ਨਾਲ ਦੋਨਾਂ ਧਿਰਾਂ ਦੇ ਵਿੱਚ ਨਾਰਾਜ਼ਗੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਸਾਰੇ ਇਸ ਮਸਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਕੀ ਰਾਏ ਹੈ? ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਹੀ ਸਾਡੇ ਚੈਨਲ ਤੋਂ ਆਉਣ ਵਾਲੀ ਹੋਰ ਨਵੀਆਂ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਦੇਣਾ। ਧੰਨਵਾਦ ਜੀ।